सीएम साहब सरदार भगवंत सिंह मान माननीय डीजीपी साहब गौरव यादव आईपीएस ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੇ ਮਾੜੇ ਅਨਸਰ ਨੇ ਨਸ਼ਾ ਨਸ਼ਾਖੋਰ ਨੇ ਜਿਹੜੇ ਕਿ ਗੈਂਗਸਟਰ ਨੇ ਤੇ ਜਾਂ ਦੇਸ਼ ਵਿਰੋਧੀ ਗਤੀਵਿਧੀਆਂ ਕਰਦੇ ਆ ਉਹਦੇ ਖਿਲਾਫ ਲਗਾਤਾਰ ਹੀ ਨਿਰੰਤਰ ਹੀ ਜਿਹੜੀ ਕਿ ਤਰੰਤਾਨ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ इसी ਲੜੀ ਦੇ ਤਹਿਤ ਹੀ ਕੱਲ ਕਾਊਂਟਰ ਇੰਟੈਲੀਜੈਂਸ ਪੰਜਾਬ ਉਹਨਾਂ ਵੱਲੋਂ ਸਾਡੇ ਨਾਲ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਸੀ ਉਸ ਤੇ ਐਕਟ ਕਰਦੇ ਹੋਏ ਆਪਣੇ ਵੱਲੋਂ ਟੀਮਾਂ ਬਣਾਈ ਗਈ ਜਿਹੜੇ ਜਿਹੜੇ ਕਿ ਐਸਪੀ ਸਿਟੀ ਰਿਪੁਤਪਨ ਸਿੰਘ ਸੰਧੂ ਤੇ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ ਇਸ ਟੀਮ ਨੂੰ ਲੀਡ ਕਰ ਰਹੀ ਸੀਗੇ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੀ ਸੀਗੇ ਇਨਫੋਰਮੇਸ਼ਨ ਇਹ ਹੀ ਸੀ ਕਿ ਭਈ ਇੱਕ ਗਗਨਦੀਪ ਸਿੰਘ ਉਰਫ ਗਗਨ ਜਿਹੜਾ ਕਿ ਤਰਨਤਾਰਨ ਸਿਟੀ ਦਾ ਰਹਿਣ ਵਾਲਾ ਹੈ ਇਹ ਪਿਛਲੇ ਕਾਫੀ ਸਮੇਂ ਤੋਂ ਪਾਕਿਸਤਾਨ ਦੇ ਜਿਹੜੇ ਇੰਟੈਲੀਜੈਂਸ ਆਫੀਸਰ ਨੇ ਤੇ ਇੱਕ ਪ੍ਰੋ ਖਾਲਿਸਤਾਨੀ ਐਲੀਮੈਂਟ ਹੈ ਪਾਕਿਸਤਾਨ ਦਾ ਹੀ ਗੋਪਾਲ ਸਿੰਘ ਚਾਵਲਾ ਉਹਦੇ ਨਾਲ ਵਟਸਐਪ ਰਾਹੀਂ ਗੱਲਾਂ ਵੀ ਕਰਦਾ ਹੈ ਤੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈ ਭਾਰਤੀਆ ਸੈਨਾ ਦੀ ਭਾਰਤੀਆ ਭਾਰਤੀ ਪੋਸਟਾ ਦੀ ਉਹ ਉਹਨਾਂ ਨਾਲ ਸਾਂਝੀ ਕਰਦਾ ਹੈ ਜਿਹੜਾ ਕਿ ਪਿੱਛੇ ਪਾਕਿਸਤਾਨ ਨਾਲ ਜਦੋਂ ਯੁੱਧੇ ਹਾਲਾਤ ਬਣੇ ਸੀਗੇ ਆਪਰੇਸ਼ਨ ਸਿੰਦੂਰ ਜਿਹੜਾ ਭਾਰਤ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ ਉਸ ਦੌਰਾਨ ਵੀ ਇਹਦੇ ਵੱਲੋਂ ਕਾਫੀ ਜਿਹੜੀ ਕਿ ਸੈਂਸਿਟਿਵ ਇਨਫੋਰਮੇਸ਼ਨ ਪੀਆਈਓਜ਼ ਪਾਕਿਸਤਾਨ ਇੰਟੈਲੀਜੈਂਸ ਆਫਸਰਸ ਨਾਲ ਜਿਹੜੀ ਕਿ ਸਾਂਝੀ ਕੀਤੀ ਗਈ ਜਦੋਂ ਇਹਨੂੰ ਕਾਬੂ ਕੀਤਾ ਗਿਆ ਤੇ ਇਹਦੇ ਕੋਲੋਂ ਦੋ ਮੋਬਾਈਲ ਜਿਹੜੇ ਨੇ ਉਹ ਬਰਾਮਦ ਹੋਏ ਆ ਉਹ ਮੋਬਾਈਲ ਦੇ ਵਿੱਚ ਤਕਰੀਬਨ 20 ਤੋਂ ਵੱਧ ਜਿਹੜੇ ਕਿ ਪਾਕਿਸਤਾਨ ਇੰਟੈਲੀਜੈਂਸ ਆਫੀਸਰਸ ਹੈ ਉਹਨਾਂ ਦੇ ਨੰਬਰ ਮਿਲੇ ਆ ਗੋਪਾਲ ਸਿੰਘ ਚਾਵਲਾ ਜਿਹੜਾ ਕਿ ਪ੍ਰੋ ਖਾਲਿਸਤਾਨੀ ਐਲੀਮੈਂਟ ਹੈ ਉਹਦੇ ਨਾਲ ਇਹਦੀ ਚੈਟ ਮਿਲੀ ਹੈ ਤੇ ਕਾਫੀ ਜਿਆਦਾ ਕਹਿ ਲੀਏ ਕਿ ਸੈਨਾ ਦੀ ਗਤੀਵਿਧੀ ਸੈਨਾ ਦੀ ਪੋਸਟਾਂ ਦੀ ਉਹਨਾਂ ਦੀ ਇਨਫੋਰਮੇਸ਼ਨ ਜਿਹੜੀ ਇਹ ਨਿਰੰਤਰ ਹੀ ਜਿਹੜਾ ਸਾਂਝੀ ਕਰਦਾ ਰਿਹਾ ਹੈ ਤੇ ਇਸ ਤੋਂ ਇਲਾਵਾ ਇਹਨੂੰ ਵਕ ਵਕ ਮਾਧਿਅਮ ਰਾਈ ਕਾਫੀ ਸਮੇਂ ਦੌਰਾਨ ਜਿਹੜੇ ਕਿ ਪੈਸੇ ਵੀ ਇਹਨੂੰ ਆਨੇ ਤਸਦੀਕ ਹੋਏ ਆ ਤੇ ਇਹਦੀ ਅਰੇਸਟ ਪਾ ਕੇ ਜਿਹੜਾ ਕਿ ਆਪਾਂ ਮੁਕਦਮਾ ਨੰਬਰ 137 ਆਫੀਸ਼ਲ ਸਿਗਰਟ ਐਕਟ ਦੇ ਤਹਿਤ ਥਾਣੇ ਸਿਟੀ ਅੰਤਾਨ ਦਰਜ ਕੀਤਾ ਹੈ ਤੇ ਇਹਦੀ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹ ਦੱਸਦੀ ਕਿ ਪਿਛਲੇ 5 ਸਾਲ ਤੋਂ ਇਹ ਗੋਪਾਲ ਸਿੰਘ ਚਾਵਲਾ ਦੇ ਨਾਲ ਟੱਚ ਦੇ ਵਿੱਚ ਸੀਗਾ ਤੇ ਉਹਦੇ ਨਾਲ ਜਿਹੜੀ ਇਨਫੋਰਮੇਸ਼ਨ ਇਹ ਲਗਾਤਾਰੀ ਸਾਂਝਾ ਕਰ ਰਿਹਾ ਸੀ ਕਿ ਉਹਦੇ ਗੈਂਨ ਤੇ ਹੀ ਵਕ-ਵਕ ਥਾਵਾਂ ਤੇ ਜਾ ਕੇ ਵਕ-ਵਕ ਬੰਦੇ ਇਹ ਦੇਖਦੇ ਨੇ ਨੈਟਵਰਕ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਦਾ ਪਤਾ ਲੱਗੂਗਾ ਕਿ ਹੋਰ ਕਿਹੜੇ-ਕਿਹੜੇ ਬੰਦੇ ਇਹਦੇ ਟੱਚ ਦੇ ਵਿੱਚ ਸੀਗੇ ਇਹ ਤੁਹਾਨੂੰ ਦੱਸ ਹੀ ਦਿੱਤਾ ਕਿ ਬਈ ਪੈਸੇ ਦੀ ਟ੍ਰਾਂਜੈਕਸ਼ਨਸ ਵੀ ਸਾਹਮਣੇ ਆਈ ਹੈ 20 ਤੋਂ ਵੱਧ ਜਿਹੜੇ ਦੀ ISI ਦੇ ਬੰਦੇ ਨੇ ਪਾਕਿਸਤਾਨੀ ਖੋਫੀ ਏਜੰਸੀ ਦੇ ਬੰਦੇ ਇਹਦੇ ਨਾਲ ਟੱਚ ਦੇ ਵਿੱਚ ਸੀਗੇ ਤੇ ਇਹ ਆਪਣੇ ਆਪ ਜਿਹੜਾ ਕਿ ਨਸ਼ਾ ਕਰਨ ਦਾ ਆਦੀ ਵੀ ਸੀਗਾ ਤੇ ਪਾਕਿਸਤਾਨ ਦੇ ਨਾਲ ਇਹ ਫੇਸਬੁੱਕ ਰਾਹੀਂ ਤੇ ਵਟਸਐਪ ਰਾਹੀਂ ਜਿਹੜਾ ਕਿ ਗੱਲਾਂ ਕਰਦਾ ਪਿਆ ਸੀਗਾ ਇਹ ਦੇਖੋ ਇਹਦੇ ਖਾਤੇ ਜਿਹੜੇ ਖੰਗਾਲੇ ਜਾ ਰਹੇ ਆ ਇਹ ਫਿਲਹਾਲ ਮੁਦਲੇ ਤੌਰ ਤੇ ਜਿਹੜੇ ਕਿ ਗੂਗਲ ਪੇ ट्रांजੈਕਸ਼ਨਸ ਇੰਟਰਨੈਟ ट्रांजੈਕਸ਼ਨਸ ਭਾਰੋ ਵੀ ਪੈਸੇ ਆਣੇ ਦੇ ਖਾਤੇ ਵਿੱਚ ਤਸਦੀਕ ਹੁੰਦੇ ਆ ਜਿਹੜਾ ਕਿ ਐਗਜ਼ੈਕਟ ਅਮਾਉਂਟ ਹੈ ਉਹ ਤਫਤੀਸ਼ ਕਰਨ ਕੇ ਲੀਅਰ ਹੋਗਾ ਕਿ ਹੁਣ ਹੁਣ ਤੱਕ ਕਿੰਨੇ ਪੈਸੇ ਜਿਹੜੇ ਕਿ ਬਰਾਮਦ ਆਏ ਇਹ ਦੇਖੋ 2020 ਤੋਂ ਗੋਪਾਲ ਸਿੰਘ ਚਾਵਲਾ ਦੇ ਨਾਲ ਸੰਪਰਕ ਦੇ ਵਿੱਚ ਸੀਗਾ ਇਨੀਸ਼ੀਅਲੀ ਫੇਸਬੁੱਕ ਰਾਹੀਂ ਉਹਨਾਂ ਦੇ ਟੱਚ ਦੇ ਵਿੱਚ ਆਇਆ ਮੁੜ ਕੇ ਵਟਸਐਪ ਤੇ ਇਹਦੀ ਗੱਲਬਾਤ ਹੋਣੀ ਸ਼ੁਰੂ ਹੋ ਗਈਆਂ ਫਿਰ ਵਕ ਵਕ ਜਿਹੜੇ ਪਾਕਿਸਤਾਨੀ ਇੰਟੈਲੀਜੈਂਸ ਅਫਸਰ ਸੀਗੇ ਉਹਨਾਂ ਨਾਲ ਇਹ ਗੱਲਬਾਤ ਸ਼ੁਰੂ ਹੋ ਗਈ ਹੁਣ ਤੱਕ ਜਿਹੜੇ 20 ਤੋਂ ਵੱਧ